ਸਿੱਖ ਫਾਊਂਡੇਸ਼ਨ ਆਫ ਕੈਨੇਡਾ ਵੱਲੋਂ Royal Ontario Museum ਵਿੱਚ ਸਿੱਖ ਗੈਲਰੀ ਦੀ ਸਥਾਪਨਾ ਲਈ ਅੱਜ ਇੱਕ ਵਿਸ਼ੇਸ਼ ਗਾਲਾ ਅਤੇ fundraiser ਡਿਨਰ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪ੍ਰਧਾਨ ਮੰਤਰੀ ਸਮੇਤ ਕਈ ਹਸਤੀਆਂ ਨੇ ਸ਼ਿਰਕਤ ਕੀਤੀ ਹੈ।
The story of the Sikh community is, in fact, the story of Canada. And last month, when we released Budget 2024, with investments to help protect Canadian Sikh heritage and help Canadian Sikhs succeed, we announced, which is why we're all here tonight, why you had to put up with all of us on stage, we announced that we are supporting a space right here at the Royal Ontario Museum dedicated to Sikh arts, culture, and heritage with an investment of $6 million.
ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਿੱਸਾ ਲੈਂਦਿਆਂ ਸਰਕਾਰ ਵੱਲੋਂ ਇਸ ਸਾਲ ਦੇ ਬਜਟ ਵਿੱਚ Royal Ontario Museum ਵਿੱਚ ਬਣਨ ਵਾਲੀ ਸਿੱਖ ਆਰਟ ਗੈਲਰੀ ਬਾਰੇ ਰੱਖੇ ਫੰਡ ਦਾ ਜ਼ਿਕਰ ਕੀਤਾ। ਇਸ ਵਿਸ਼ੇਸ਼ ਗੈਲਰੀ ਲਈ ਭਾਈਚਾਰੇ ਦੇ ਯੋਗਦਾਨ ਨੂੰ ਉਤਸ਼ਾਹਿਤ ਕਰਦਿਆਂ ਇਸ ਸਮਾਗਮ ਦਾ ਪ੍ਰਬੰਧ ਕੀਤਾ ਗਿਆ।
Sikh Canadians have been an important part of our community and our country for generations. In the early 20th century, the first Sikhs arrived in British Columbia from Punjab. Thousands of Sikh Canadians have brought Canada and the Sikh community closer ever since. Their stories are in communities across the country.
Foundation ਦੇ ਬੁਲਾਰੇ ਮਨਪ੍ਰੀਤ ਸਹੋਤਾ ਨੇ ਦੱਸਿਆ ਕਿ ਬਾਈ ਦੀ ਫਾਈਵ ਰਿਵਰਸ ਨਾਮਕ ਗੈਲਰੀ ਨੂੰ ਸਥਾਈ ਰੂਪ ਵਿੱਚ Royal Ontario Museum ਵਿੱਚ ਸਥਾਪਿਤ ਕੀਤਾ ਜਾ ਰਿਹਾ ਹੈ, ਜੋ ਅਮੀਰ ਸਿੱਖ ਇਤਿਹਾਸ ਅਤੇ ਕਲਾ ਨੂੰ ਪੇਸ਼ ਕਰੇਗੀ।
ਇਹ ਸਿੱਖ ਹੈਰੀਟੇਜ ਤੇ ਸਿੱਖ ਕਲਾ, ਉਹਦੇ ਵਾਸਤੇ ਸਾਨੂੰ Royal Ontario Museum ਦੇ ਵਿੱਚ ਪਰਮਾਨੈਂਟ ਸਿੱਖ ਗੈਲਰੀ ਬਣਾਉਣ ਦਾ ਜੋ ਮੌਕਾ ਮਿਲ ਰਿਹਾ ਹੈ, ਉਹਦੇ ਵਾਸਤੇ ਇਹ ਗਾਲਾ ਹੈ। ਫੰਡਰੇਜ਼ਿੰਗ ਵੀ ਹੈ, ਪਰ ਨਾਲ ਦੀ ਨਾਲ ਇਹ ਅਵੇਅਰਨੈਸ ਫੈਲਾਉਣ ਵਾਸਤੇ ਵੀ ਅਸੀਂ ਉਪਰਾਲਾ ਕਰ ਰਹੇ ਹਾਂ, ਜਿਹਦੇ ਵਿੱਚ ਸਾਡੀ ਕਮਿਊਨਿਟੀ ਦੇ, ਸਾਊਥ ਏਸ਼ੀਅਨ ਕਮਿਊਨਿਟੀ ਦੇ ਵੀ, ਸਿੱਖ ਕਮਿਊਨਿਟੀ ਦੇ ਵੀ ਉਹ ਸਾਰੇ ਚਮਕਦੇ ਸਿਤਾਰੇ ਅਸੀਂ ਸਾਹਮਣੇ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਸਾਡੀ ਇਸ ਜਰਨੀ ਨੂੰ, ਤੁਹਾਡੇ ਤੇ ਮੇਰੇ ਸਫ਼ਰ ਨੂੰ ਸੁਖਾਲਾ ਬਣਾਇਆ।
ਮਨਪ੍ਰੀਤ ਸਹੋਤਾ ਅਨੁਸਾਰ ਇਸ ਗੈਲਰੀ ਵਿੱਚ ਸਿੱਖਾਂ ਦੇ ਕੈਨੇਡਾ ਵਿੱਚ ਸਫ਼ਰ ਨੂੰ ਰੂਪਮਾਨ ਕੀਤਾ ਜਾਵੇਗਾ। ਉਹਨਾਂ ਅਨੁਸਾਰ ਕੌਮ ਦੇ ਵੱਡ ਵਡੇਰਿਆਂ ਦੀ ਅਣਥੱਕ ਮਿਹਨਤ ਅਤੇ ਸਿਰੜ ਸਦਕਾ ਅਜੋਕੀ ਪੀੜ੍ਹੀ ਦੇ ਵਿਕਾਸ ਅਤੇ ਖੁਸ਼ਹਾਲੀ ਦੇ ਰਾਹ ਸੌਖੇ ਹੋਏ ਹਨ।
ਇਸ ਗੈਲਰੀ ਦੇ ਵਿੱਚ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਬਹੁਤ ਸਾਰੇ ਆਰਟੀਫੈਕਟਸ ਹੋਣਗੇ, ਜਿਨ੍ਹਾਂ ਨੂੰ ਇੱਥੇ ਜਗ੍ਹਾ ਮਿਲੇਗੀ, ਘਰ ਮਿਲੇਗਾ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਕਲੈਕਟਰਸ ਨੇ ਸਾਡੇ ਆਲੇ ਦੁਆਲੇ ਦੁਨੀਆ ਭਰ ਦੇ ਵਿੱਚ, ਜਿਨ੍ਹਾਂ ਨੇ ਸਿੱਖ ਆਰਟੀਫੈਕਟਸ ਨੂੰ ਸਾਂਭਿਆ ਹੋਇਆ, ਉਹਨਾਂ ਦੇ ਨਾਲ ਕੋਲੈਬੋਰੇਟ ਕੀਤਾ ਜਾ ਸਕੇ, ਉਹਨਾਂ ਨੂੰ ਲਿਆਂਦਾ ਜਾ ਸਕੇ, ਤਾਂ ਕਿ ਸਾਡੀਆਂ ਪੀੜ੍ਹੀਆਂ ਨੂੰ ਸਿਰਫ ਇੱਕ ਅਜਾਇਬ ਘਰ ਨਹੀਂ, ਬਲਕਿ ਉਹਨਾਂ ਨੂੰ ਆਪਣੇ ਸਫ਼ਰ ਦੀ ਜੋ ਇਹ ਤਰਤੀਬ ਹੈ ਨਾ, ਉਹ ਮਿਲ ਸਕੇ ਔਰ ਉਹਦੇ ਨੁਕਤੇ, ਨਿੱਕੇ ਨਿੱਕੇ ਨੁਕਤੇ ਕਲਾ ਦੇ ਨਾਲ ਸੰਬੰਧਿਤ, ਨਾ ਸਿਰਫ ਪੁਰਾਣੀ ਕਲਾ ਬਲਕਿ ਆਧੁਨਿਕ ਕੰਟੈਂਪਰੇਰੀ ਕਲਾ ਦਾ ਵੀ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਕਿ ਇੱਕ ਬਣਾ ਸਕੀਏ ਉਹਦੇ ਲਈ ਛੱਤ ਬਣਾਈ ਜਾ ਸਕੇ।
ਇਸ ਇਵੈਂਟ ਦਾ ਹਿੱਸਾ ਬਣੇ ਫੈਡਰਲ ਮੰਤਰੀ ਕਮਲ ਖੈਰਾ ਅਤੇ ਹਰਜੀਤ ਸਿੰਘ ਸੱਜਣ ਨੇ ਰਾਇਲ ਓਨਟਾਰੀਓ ਮਿਊਜ਼ੀਅਮ ਵਿੱਚ ਬਣਨ ਵਾਲੀ ਸਿੱਖ ਗੈਲਰੀ ਬਾਰੇ ਖੁਸ਼ੀ ਜ਼ਾਹਿਰ ਕੀਤੀ। ਉਹਨਾਂ ਮੁਤਾਬਿਕ ਕੈਨੇਡਾ ਦੇ ਇਸ ਪ੍ਰਮੁੱਖ ਅਜਾਇਬ ਘਰ ਵਿੱਚ ਸਿੱਖ ਇਤਿਹਾਸ ਲਈ ਸਥਾਈ ਜਗ੍ਹਾ ਮਿਲਣਾ ਭਾਈਚਾਰੇ ਲਈ ਮਾਣਮੱਤੀ ਪ੍ਰਾਪਤੀ ਹੈ।
ਤੇ ਸਾਨੂੰ ਪਤਾ ਹੈਗਾ ਜਿਹੜੀ ਸਿੱਖ ਆਇਡੈਂਟੀਟੀ ਹੈਗੀ ਆ, ਆਪਣੇ ਕਲਚਰ ਨੂੰ ਪ੍ਰੀਜ਼ਰਵ ਕਰਨਾ ਕਿੰਨਾ ਜ਼ਰੂਰੀ ਹੈਗਾ। ਜੇ ਆਪਾਂ ਦੇਖਦੇ ਹੈਗੇ ਆ, 120 ਇਅਰਸ ਅਗੋ ਪਹਿਲੇ ਆਪਣੇ ਸਿੱਖ ਇੱਥੇ ਆਏ ਸੀਗੇ, ਟੂ now over 800,000 ਜਿਹੜੇ ਸਿੱਖ ਹੈਗੇ ਨੇ, they call Canada home, making us the largest diaspora in the world right here in Canada. ਸੋ ਬਹੁਤ ਜ਼ਰੂਰੀ ਹੈਗਾ ਕਿ ਆਪਾਂ ਜਿਹੜਾ ਆਪਣਾ ਕਲਚਰ ਹੈਗਾ ਪ੍ਰੀਜ਼ਰਵ ਕਰੀਏ। ਇਸੇ ਕਰਕੇ ਸਾਡੀ ਸਰਕਾਰ ਨੇ ਆਹ ਜਿਹੜਾ ਬਜਟ ਹੁਣ ਅਨਾਉਂਸ ਕੀਤਾ ਹੈਗਾ ਆ, ਇਹਦੇ ਅੰਦਰ $6 billion is going to the Sikh Foundation.
All ਜਿਹੜੇ ਹੁਣ ਆਰਗੇਨਾਈਜ਼ਰਸ ਐਂਡ ਜਿਹੜੇ ਹੁਣ ਆਪਣੀ ਕਮਿਊਨਿਟੀ, they're sharing, ਆਪਣੇ ਸਕਸੈਸ ਸ਼ੇਅਰ ਕਰਦੇ ਹੈਗੇ ਆ। ਸੋ ਉਹ ਆਪਣਾ ਜਿਹੜਾ ਸਿੱਖ ਆਰਟ ਜਿਹੜਾ ਹੁਣ ਉਹਨੇ ਪਰਸਨਲੀ ਕਲੈਕਟ ਕੀਤਾ ਹੈਗਾ, ਜਿਹੜੇ ਲੌਂਗ ਟਾਈਮ ਅਗੋ ਇਹ ਆਰ ਸਿੱਖ ਆਰਟ ਹੋਰ it was taken from us, right? And the benefactors ਹੁਣ ਉਹਨੀ ਜਾ ਕੇ ਆਪਣੇ ਪਰਸਨਲ ਵੈਲਥ ਦੇ ਨਾਲ ਕਲੈਕਟ ਕਰਕੇ, and it's going to make it possible ਹੁਣ ਸਾਰੇ ਦੇਖ ਸਕਦੇ ਆ, not only for ਆਪਣੇ ਸਿੱਖ community but for all Canadians.
Sukhpal Singh Aulakh, Omni News, Toronto.